ਲੋਕ ਸਰਕਾਰ ਚਲਾਉਣਗੇ ਤੇ 25 ਸਾਲੀ ਲੋਕ ਬਦਲ ਸਕਦੇ ਆਪਣਾ ਰਾਜਾ। ਬਾਬਾ ਸਾਹਿਬ ਅੰਬੇਡਕਰ ਕਹਿੰਦੇ, ਰਾਜਾ ਰਾਣੀ ਦੇ ਪੇਟੋਂ ਨਹੀਂ ਜੰਮੇਗਾ। ਮੈਂ ਰਾਣੀਆਂ ਦੇ ਆਪਰੇਸ਼ਨ ਕਰ ਦਿੱਤੇ, ਰਾਜਾ ਤੁਸੀਂ ਜਮਾਓਗੇ, 25 ਸਾਲੀ ਜਮਾਓਗੇ। 75 ਸਾਲ ਹੋ ਗਏ ਦੇਸ਼ ਆਜ਼ਾਦ ਹੋਇਆਂ ਨੂੰ, 15 ਵਾਰੀ ਆਪਾਂ ਰਾਜਾ ਜਮਾਇਆ, ਆਪਣਾ ਨਹੀਂ ਜਮਾਇਆ। ਹੈ ਚਾਚਾ, ਵੋਟਾਂ ਤੇਰੀਆਂ, ਗਲੀ ਬਣਾ ਦੇ, ਵੋਟਾਂ ਤੇਰੀਆਂ। ਆ ਲੈਂਟਰ ਪਾ ਦੇ ਧਰਮਸ਼ਾਲਾ ਦਾ, ਵੋਟਾਂ ਤੇਰੀਆਂ। ਗੁਰੂ ਰਵਿਦਾਸ ਭਗਵਾਨ ਵਾਲਮੀਕ ਦੇ ਮੰਦਰ ਨੂੰ ਗ੍ਰਾਂਟ ਦੇ ਦੇ, ਵੋਟਾਂ ਤੇਰੀਆਂ। ਤੇ ਚਾਚਾ ਕਹਿੰਦਾ ਇਸ ਗਲੀ ਚੋਂ ਵੋਟਾਂ ਨਹੀਂ ਮਿਲਦੀਆਂ, ਤੇ ਚਾਚਾ ਲੱਭਦਾ ਆ ਵਿੱਚੋਂ ਕਿਹੜਾ ਜਿਹੜਾ ਡੱਫ ਕੇ ਵੋਟਾਂ ਦੇ ਦਊ ਮੈਨੂੰ। ਤੇ ਚਾਚਾ ਸ਼ਰਾਬ ਦੀਆਂ ਬੋਤਲਾਂ ਤੁਹਾਡੇ ਮੂੰਹਾਂ 'ਚ ਡੱਫ ਕੇ ਜਾਂਦਾ ਇਸ ਸਮਾਜ ਦੇ ਕਿ ਵੋਟ ਦੇ ਦੇ ਮੈਨੂੰ। ਉਹ ਕਹਿੰਦਾ, ਚਾਚਾ ਕਿਹੜੀ ਕੱਲ ਪਲਾਈ ਸੀ ਉਹ ਠੀਕ ਨਹੀਂ ਸੀ, ਅੱਜ ਕੋਈ ਵਧੀਆ ਜਿਹੀ ਲਿਆ, ਨਾਲੇ ਪਿਆਜ਼ ਨਾਲ ਨਹੀਂ ਸਵਾਦ ਆਉਂਦਾ। ਤੇ ਚਾਚਾ ਮੁਰਗਾ ਲੈ ਕੇ ਤੁਰਿਆ ਆ ਵੀ ਇਹਨਾਂ ਨੂੰ ਸਵਾਦ ਆ ਜਾਏ, ਵੋਟ ਮੈਨੂੰ ਦੇ ਦੇਣ ਕਿਸੇ ਤਰ੍ਹਾਂ, ਪਰਚੀ ਮੈਨੂੰ ਦੇ ਦੇਣ। ਤੇ ਕਰਮੀ ਧਰਮੀ ਕਹਿੰਦੀ ਹੈ, ਚਾਹੇ ਭਾਈਆ ਮੈਨੂੰ ਕੀ ਦਿੱਤਾ, ਉਹਨਾਂ ਨੇ ਤਾਂ ਮੂੰਹ ਡੱਫ ਦਿੱਤੇ। ਕਹਿੰਦਾ ਤੂੰ ਕਰ ਵੀ ਕਿ ਤੂੰ ਵੀ ਲਾ ਲਈ। ਕਹਿੰਦੀ ਨਹੀਂ ਅਸੀਂ ਨਹੀਂ, ਠੰਡਾ ਠੁੰਡਾ ਪਿਲਾ ਦੇ। ਲੈ ਬੀਬੀਆਂ ਲਈ ਠੰਡਿਆਂ ਦੀਆਂ ਬੋਤਲਾਂ, ਲੈ ਹੁਣ ਸਾਡੇ ਲਈ ਸੁੱਕਾ ਠੰਡਾ, ਬਰਫੀ ਦੇ ਡੱਬੇ ਤੁਰ ਪਏ। ਲੈ ਭਾਈਆ ਇਹ ਤਾਂ ਹੁਣੇ ਹੀ ਭੁੱਲ ਜਾਣਾ ਆ ਖਾਧਾ ਪੀਤਾ। ਤੇ ਚਾਚਾ ਐਡ ਐਡੀਆਂ ਪੰਡਾਂ ਸੂਟਾਂ ਦੀਆਂ ਲੈ ਕੇ ਤੁਰ ਪਿਆ, ਜਿੱਦਾਂ ਨਾਨਕੇ ਸ਼ੱਕ ਨੂੰ ਲੈ ਕੇ ਤੁਰ। ਉਹ ਕਹਿੰਦਾ ਇਹਨਾਂ ਦੀ ਵੋਟ ਨਾਲ ਰਾਜਾ ਬਣਨਾ, ਇਹ ਕਿਤੇ ਆਪਣਾ ਰਾਜਾ ਨਾ ਬਣਾ ਲੈਣ, ਇਹ ਕਿਤੇ ਆਪਣਾ ਰਾਜਾ ਨਾ ਬਣਾ ਲੈਣ। ਤੇ ਚਾਚਾ ਕਦੀ ਕਾਂਗਰਸ ਦਾ ਆਇਆ, ਚਾਚਾ ਕਦੀ ਅਕਾਲੀ ਦਲ ਦਾ ਆਇਆ, ਚਾਚਾ ਕਦੀ ਭਾਜਪਾ ਦਾ ਆਇਆ। ਆ ਨਵੇਂ ਚਾਚੇ ਹੁਣ ਝਾੜੂ ਵਾਲੇ ਆਇਆ ਕਰਨੇ ਤੁਹਾਡੇ ਕੋਲ। ਉਹਨਾਂ ਦੀ ਲੜਾਈ ਕੀ ਆਇਆ? ਰਾਜ ਤੁਹਾਡਾ ਨਹੀਂ ਆਉਣਾ ਚਾਹੀਦਾ। ਕਾਸ਼ੀ ਰਾਮ ਸਾਹਿਬ ਕਹਿੰਦਾ ਜੇ ਮੇਰੇ ਵਾਲੇ ਬੰਦੇ ਬਣ ਜਾਣ, ਇਹਨਾਂ ਚਾਚਿਆਂ ਨੂੰ ਬੰਦੇ ਦੇ ਪੁੱਤ ਬਣਾ ਦਿਆਂਗੇ। ਅੱਜ ਦੇ ਦਿਨ ਤੁਹਾਡੇ ਕੋਲ ਸੁਨੇਹਾ ਲੈ ਕੇ ਆਏ ਆ। ਆਜ਼ਾਦੀ ਦੇ 75 ਸਾਲਾਂ 'ਚ ਤੁਸੀਂ ਕਹਿੰਦੇ ਪੰਜਾਬ ਦੇ ਅਸੀਂ ਦੇਸੀ ਘੀ ਖਾਣੇ ਵਾਲੇ ਲੋਕ, ਤੇ ਕਿੱਥੇ ਆ ਰਾਜਾ ਤੁਹਾਡਾ? ਤੇ ਯੂਪੀ ਦੇ ਉਹ ਲੋਕ ਜਿਹੜੇ ਬਹੁਤ ਕਮਜ਼ੋਰ ਸੀ, ਜਿਨ੍ਹਾਂ ਨੂੰ ਤੁਸੀਂ ਕਹਿੰਦੇ ਸੀ ਇਹ ਤਾਂ ਚੌਲ ਖਾਂਦੇ, ਦੇਸੀ ਘੀ ਨਹੀਂ ਖਾਂਦੇ। ਦੇਖੋ ਚਾਰ ਚਾਰ ਵਾਰੀ ਉਹਨਾਂ ਨੇ ਰਾਜਾ ਆਪਣਾ ਬਣਾਇਆ, ਭੈਣ ਕੁਮਾਰੀ ਮਾਇਆਵਤੀ ਜੀ ਮੁੱਖ ਮੰਤਰੀ ਬਣੇ। ਤੁਸੀਂ ਕਹਿੰਦੇ ਦੇਸੀ ਘੀ ਖਾਂਦੇ ਤੇ ਲੇਲੜੀਆਂ ਕੱਢਣ ਲੱਗੇ ਹੋ, ਲੇਲੜੀਆਂ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਅਸੀਂ ਪੰਜਾਬ 'ਚ ਫੈਸਲਾ ਕੀਤਾ ਅਸੀਂ ਆਪਣਾ ਰਾਜਾ ਬਣਾਵਾਂਗੇ, ਗਰੀਬਾਂ ਦਾ ਰਾਜਾ, ਬਹੁਜਨ ਸਮਾਜ ਦਾ ਰਾਜਾ, ਜਿਹੜਾ ਗਰੀਬਾਂ ਦੀ ਗੱਲ ਕਰੇ, ਗਰੀਬ ਕਿਸੇ ਜਾਤ ਦਾ ਹੋਵੇ, ਕਿਸੇ ਧਰਮ ਦਾ ਹੋਵੇ, ਜਿੱਦਾਂ ਭੈਣ ਕੁਮਾਰੀ ਮਾਇਆਵਤੀ ਜੀ ਨੇ ਯੂਪੀ 'ਚ ਕੀਤਾ। ਅਸੀਂ ਤੁਹਾਡਾ ਸਮਰਥਨ ਲੈਣ ਆਏ ਹਾਂ। ਲੋਕਾਂ ਨਾਲ ਰਾਜਾ ਰਾਜ ਆਉਣਾ, ਲੋਕ ਮੈਦਾਨਾਂ 'ਚ ਖੜੇ ਕਰਨੇ ਪੈਂਦੇ ਆ, ਵੋਟਾਂ ਤੋਂ ਪਹਿਲਾਂ ਲੋਕ ਸੜਕਾਂ ਤੇ ਖੜੇ ਕਰਨੇ ਪੈਂਦੇ ਆ। ਉਸੇ ਲੜੀ ਦਾ ਪਹਿਲਾ ਪ੍ਰੋਗਰਾਮ 9 ਅਕਤੂਬਰ ਨੂੰ, ਬਹੁਤ ਵੱਡਾ ਪ੍ਰੋਗਰਾਮ, ਐਡਾ ਵੱਡਾ ਪ੍ਰੋਗਰਾਮ ਹੋ ਜਾਏ ਐਡਾ ਵੱਡਾ ਕਿ ਪੂਰਾ ਹੁਸ਼ਿਆਰਪੁਰ ਉਦਣ ਜਾਮ ਹੋ ਜਾਣਾ ਚਾਹੀਦਾ। ਅੱਜ ਦੇ ਦਿਨ ਕੰਧਾਲਾ ਜੱਟਾਂ ਪਿੰਡ, ਇੱਥੋਂ ਦੀ ਟੀਮ, ਬੀਬੀਆਂ ਦੀ ਗੱਡੀ ਅਲੱਗ, ਬੰਦਿਆਂ ਦੀ ਗੱਡੀ ਅਲੱਗ, ਬੀਬੀਆਂ ਦੀ ਗੱਡੀ ਅਲੱਗ, 50 ਵਾਲੀ, ਬੰਦਿਆਂ ਦੀ ਅਲੱਗ। ਜਿੱਥੇ ਮੈਂ ਨਹੀਂ ਗਿਆ ਉੱਥੇ ਤਾਂ ਇੱਕ ਨਾਲ ਵੀ ਸਰ ਜਾਣਾ, ਪਰ ਅੱਜ ਤੁਸੀਂ ਮੈਨੂੰ ਦੂਜੀ ਵਾਰੀ ਪਿੰਡ ਬੁਲਾਇਆ ਪਿਛਲੇ 13 ਸਾਲਾਂ 'ਚ, ਤੇ ਮੇਰੀ ਅਪੀਲ ਹੈ ਤੁਹਾਡੇ ਅੱਗੇ ਕਿ ਦੋਂਹ ਦੀ ਤਿਆਰੀ ਕਰਨੀ, ਰੋਟੀਆਂ ਇੱਕ ਦਿਨ ਪਹਿਲਾਂ ਬਣਾ ਲੈਣੀਆਂ, ਰੋਟੀਆਂ ਇੱਕ ਦਿਨ ਪਹਿਲਾਂ। ਰੋਟੀਆਂ ਤਾਂ ਹਜ਼ਾਰਾਂ ਸਾਲਾਂ ਤੋਂ ਖਾ ਰਹੇ, ਰਾਜ ਦਾ ਸਵਾਦ ਨਹੀਂ ਲਿਆ। ਜੇ ਰਾਜ ਲੈਣਾ ਤਾਂ ਕਿਸੇ ਨੇ ਤੁਹਾਨੂੰ ਥਾਲੀ 'ਚ ਰੱਖ ਕੇ ਨਹੀਂ ਦੇਣਾ। ਕੋਊ ਕਿਸੀ ਕੋ ਰਾਜ ਨਾ ਦੇਹੈ, ਜੋ ਲੇਹੈ ਆਪਣੀ ਫੌਜ ਬਣਾਉਣੀ ਪੈਣੀ, ਆਪਣਾ ਬਲ ਬਣਾਉਣਾ ਪੈਣਾ। ਲੋਕਤੰਤਰ 'ਚ ਲੋਕਾਂ ਦੇ ਇਕੱਠ ਨੂੰ ਬਲ ਕਹਿੰਦੇ ਆ। ਤੇ ਬਲ ਦੀ ਤਰੀਕ, ਜ਼ੋਰ ਦੀ ਤਰੀਕ, ਤੁਹਾਡਾ ਜ਼ੋਰ ਦਿਖੇ, ਉਹਦੀ ਤਰੀਕ 9 ਅਕਤੂਬਰ ਹੈ, ਦਿਨ ਸੋਮਵਾਰ। ਕੰਮ ਵਾਲਾ ਦਿਨ ਰੱਖਿਆ, ਛੁੱਟੀ ਵਾਲਾ ਨਹੀਂ ਰੱਖਿਆ। ਛੁੱਟੀ ਵਾਲੇ ਦਿਨ ਸਤਸੰਗ ਸੁਣਨ ਵੀ ਜਾਣਾ ਹੁੰਦਾ।
Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।